ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ, ਧਰਮਕੋਟ ਪੱਤਣ ਪਿੰਡ ਦੇ ਕੋਲ ਖੜ੍ਹਾ ਮੈਂ। ਇੱਧਰ ਰਾਵੀ ਦਰਿਆ ਹੈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਦੇਖਿਆ ਝੱਖੜ ਹਨੇਰੀ ਤਾਂ ਮੈਂ ਦੇਖਿਆ ਜਿਹੜੇ ਇੰਨੇ ਵੱਡੇ ਵੱਡੇ ਦਰਖਤਾਂ ਨੂੰ ਪੁੱਟ ਸਕਦੀ ਆ। ਇੱਧਰ ਬਿਜਲੀ ਦਾ ਪੋਲ ਹੈ ਜਿਹੜਾ, ਤੁਸੀਂ ਸੋਚ ਕੇ ਦੇਖੋ ਕਿੰਨੀ ਸਪੀਡ 'ਚ ਪਾਣੀ ਆਇਆ। ਮੈਂ ਕਦੇ ਨਹੀਂ ਦੇਖਿਆ ਕਿ ਇੰਨੇ ਦਰਖਤ, ਇੰਨੇ ਵੱਡੇ ਵੱਡੇ ਬੰਨ੍ਹ, ਇੰਨੀਆਂ ਸੜਕਾਂ ਜਿਹੜੀਆਂ ਪੁੱਟ ਦਿੱਤੀਆਂ ਪਾਣੀ ਨੇ, ਤੇ ਘਰਾਂ ਦਾ ਕੀ ਹਾਲ ਹੋਇਆ ਹੋਵੇਗਾ। ਇਹ ਫਸਲਾਂ ਦੇ ਹਾਲ ਦੇਖ ਲਓ ਤੁਸੀਂ ਇੱਧਰਲੇ ਪਾਸੇ, ਉਹ ਪਸ਼ੂ ਮਰਿਆ ਪਿਆ, ਸਮੈਲ ਆ ਰਹੀ ਹੈ, ਸ਼ਾਇਦ ਕੈਮਰਾ ਉੱਥੇ ਤੱਕ ਨਾ ਜਾਵੇ। ਤੇ 2-2, 4-4 ਫੁੱਟ ਜਿਹੜੀ ਗਾਦ ਹੈ, ਜਿਹੜਾ ਰੇਤਾ ਹੈ, ਉਹ ਖੇਤਾਂ ਦੇ ਵਿੱਚ ਭਰ ਗਿਆ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ, ਜਿਹਨਾਂ ਨੂੰ ਥੋੜ੍ਹਾ ਜਿਹਾ ਧੂੰਆਂ ਸੈਟੇਲਾਈਟ ਤੇ ਸਾਰੇ ਦਿੱਲੀ ਤੱਕ ਧੂੰਆਂ ਸਿੱਧਾ ਜਾਂਦਾ ਹੈ, ਇਹ ਡੁੱਬੇ ਹੋਏ ਖੇਤ, ਡੁੱਬੀਆਂ ਹੋਈਆਂ ਫਸਲਾਂ, ਇਹ ਮੈਂ ਉਹਨਾਂ ਨੂੰ ਰਿਕੁਐਸਟ ਕਰਦਾ, ਤੁਹਾਨੂੰ ਨਜ਼ਰ ਨਹੀਂ ਆਉਂਦੀਆਂ, ਜਿਨ੍ਹਾਂ ਨੂੰ ਸੈਟੇਲਾਈਟ ਵੀ ਤੁਹਾਡੇ ਕਿੱਥੇ ਚਲੇ ਗਏ। ਤੇ ਮੈਂ ਰਿਕੁਐਸਟ ਕਰਦਾ ਸਰਕਾਰਾਂ ਨੂੰ, ਜਿਹੜਾ ਮਾਈਨਿੰਗ ਦਾ ਇਜਾਜ਼ਤ ਹੈ ਦਿੱਤੀ ਜਾਵੇ, ਕਿਉਂਕਿ ਭਾਰਤਮਾਲਾ ਰਾਹੀਂ ਪ੍ਰੋਜੈਕਟ ਵੀ ਕਈ ਬਣ ਰਹੇ ਆ। ਸਰਕਾਰਾਂ ਨੂੰ ਵੀ ਮਿੱਟੀ ਦੀ ਲੋੜ ਹੈ ਤੇ ਬੜੀ ਮਹਿੰਗੀ ਮਿੱਟੀ ਉਹ ਲੈ ਕੇ ਆ ਰਹੇ ਆ, ਤੇ ਜ਼ਿਮੀਂਦਾਰਾਂ ਨੂੰ ਜਿਹੜੀ ਮਾਈਨਿੰਗ ਹੈ ਉਹ ਫ੍ਰੀ ਕੀਤੀ ਜਾਵੇ। ਤੇ ਇਹ ਜਿਹੜੀ ਗਾਦ ਪਈ ਹੋਈ ਹੈ, ਇਹਦੇ ਲਈ ਸੋਸ਼ਲ ਸੰਸਥਾਵਾਂ ਨੇ ਜਿਹੜੀਆਂ, ਉਹ ਵੀ ਆਪਣਾ ਕਿਸਾਨਾਂ ਨੂੰ ਟਰੈਕਟਰ ਤੇ ਡੀਜ਼ਲ ਉਹ ਵੀ ਮੁਹੱਈਆ ਕਰਾਈਆਂ ਜਾਣ। ਤੇ ਮੈਂ ਦੋਸਤੋ ਰਿਕੁਐਸਟ ਕਰਦਾ, ਜਿਹੜੇ ਰਾਸ਼ਨ ਲੈ ਕੇ ਆ ਰਹੇ ਆ, ਰਾਸ਼ਨ ਦੀ ਹਜੇ ਕੋਈ ਲੋੜ ਨਹੀਂ, ਰਾਸ਼ਨ ਬਹੁਤ ਹੋ ਚੁੱਕਿਆ। ਇੱਕ ਤਾਂ ਆਪਣੇ ਡੀਜ਼ਲ ਦੇ ਟੈਂਕ ਭਰਾ ਕੇ ਰੱਖੋ, ਰਾਸ਼ਨ ਬੰਦ ਕਰ ਦਿਓ, ਤੇ ਦੂਜੇ ਟਰੈਕਟਰਾਂ ਦੀ ਸੇਵਾ। ਪਤਾ ਨਹੀਂ ਕਿੰਨੇ ਕੁ ਬੰਨ੍ਹ ਹੈ ਜਿਹੜੇ ਬੰਨ੍ਹਣ ਵਾਲੇ ਆ, JCB ਮਸ਼ੀਨਾਂ ਦੀ ਬਹੁਤ ਲੋੜ ਹੈ। ਅੱਗੇ ਜਿੰਨੇ ਵੀ ਘਰ ਨੇ ਇੱਥੇ, ਕਈਆਂ ਦੀ ਕਨੈਕਟੀਵਿਟੀ ਟੁੱਟੀ ਹੋਈ ਹੈ। ਤੇ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ, ਆਉਣ ਵਾਲੇ ਟਾਈਮ 'ਚ ਕਣਕ ਦੀ ਵੀ ਲੋੜ ਪੈਣੀ ਆ, ਕਣਕ ਦੀ ਬਿਜਾਈ ਕਰਨੀ ਆ, ਖੇਤਾਂ 'ਚੋਂ ਗਾਦ ਕੱਢਣੀ ਹੈ। ਸਾਰੇ ਜਣੇ ਇਸ ਪਾਸੇ ਧਿਆਨ ਦਿਓ ਤੇ ਇਨਸਾਨੀਅਤ ਦੇ ਨਾਲ। ਦੁਬਾਰੇ ਫੇਰ ਸਰਕਾਰਾਂ ਨੂੰ ਪੱਲਾ ਅੱਡ ਕੇ ਹੱਥ ਜੋੜ ਕੇ ਬੇਨਤੀ ਹੈ, ਕਿਸੇ ਕਿਸਾਨ ਤੇ ਮਾਈਨਿੰਗ ਦਾ ਪਰਚਾ ਨਾ ਹੋਵੇ। ਕੋਈ ਵੀ ਕਿਸਾਨ ਆਪਣਾ ਰੇਤਾ ਜਾਂ ਮਿੱਟੀ ਵੇਚਣਾ ਚਾਹੁੰਦਾ ਹੈ ਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਉਹਦੇ ਨਾਲ ਖੜ੍ਹਿਆ ਜਾਵੇ ਤੇ ਕਿਸਾਨਾਂ ਤੇ ਪਰਚੇ।